ਪਾਰਟੀ ਜਿੰਦਾਬਾਦ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡਾਕਟਰ ਭੀਮ ਰਾਓ ਅੰਬੇਡਕਰ ਜਿੰਦਾਬਾਦ।
ਜਿੰਦਾਬਾਦ।
ਡਾਕਟਰ ਭੀਮ ਰਾਓ ਅੰਬੇਡਕਰ ਜਿੰਦਾਬਾਦ।
ਅਮਰ ਰਹੇ।
ਕੌਣ ਨਹੀਂ ਜਾਣਦਾ? ਵਰਲਡ ਦਾ ਕੋਨਾ ਕੋਨਾ ਜਾਣਦਾ, ਵਰਲਡ ਦਾ ਕੋਨਾ ਕੋਨਾ। ਹਿੰਦੁਸਤਾਨ ਦਾ ਜੰਮਣ ਵਾਲਾ ਬੱਚਾ ਵੀ ਜਾਣਦਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਮਾਜ ਵਾਸਤੇ ਕਿੰਨੀਆਂ ਕੁਰਬਾਨੀਆਂ ਕੀਤੀਆਂ। ਇਹ ਜਿਹੜਾ ਸੰਵਿਧਾਨ ਲਿਖਿਆ ਗਿਆ, ਇੱਕ ਅੱਧੇ ਦਿਨ 'ਚ ਨਹੀਂ ਲਿਖਿਆ ਗਿਆ, ਸਾਲਾਂ ਬੱਧੀ ਲੱਗ ਗਏ, ਸਾਲਾਂ ਬੱਧੀ। ਤਾਂ 26 ਜਨਵਰੀ 1950 ਨੂੰ ਆਜ਼ਾਦ ਦੇਸ਼ ਹੋਇਆ, 15 ਅਗਸਤ 1947 ਨੂੰ। 2-2.5 ਸਾਲ ਰਾਜ ਕਿਵੇਂ ਚੱਲਿਆ ਹੋਊਗਾ, ਉਹ ਤੁਹਾਨੂੰ ਪਤਾ, ਉਹਦੇ 'ਚ ਕੋਈ ਹੁੱਲੜਬਾਜ਼ੀ ਨਹੀਂ ਹੋਈ। ਪਰ 26 ਜਨਵਰੀ 1950 ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਰਾਹੀਂ ਲਿਖੇ ਹੋਏ ਸੰਵਿਧਾਨ ਦੇ ਅਨੁਸਾਰ ਅੱਜ ਹਿੰਦੁਸਤਾਨ ਬੁਲੰਦੀਆਂ ਤੇ ਜਾ ਰਿਹਾ। ਇਹ ਸ਼ਰਾਰਤੀ ਅਨਸਰ ਮੇਰੇ ਮੁਤਾਬਕ ਪੰਜਾਬ ਸਰਕਾਰ ਦੇ ਸ਼ਰਾਰਤੀ ਅਨਸਰ ਹੈ। ਜੇ ਸ਼ਰਾਰਤੀ ਅਨਸਰਾਂ ਤੇ ਜਲਦੀ ਨੱਥ ਨਾ ਪਾਈ, ਇਹਨਾਂ ਤੇ ਸਖਤ ਕਾਰਵਾਈ ਨਾ ਕੀਤੀ, ਕੋਈ ਸਖਤ ਧਾਰਾ ਨਾ ਲਾਈ, ਤੇ ਭਾਰਤੀ ਜਨਤਾ ਪਾਰਟੀ ਚੁੱਪ ਕਰਕੇ ਬਹਿਣ ਵਾਲੀ ਨਹੀਂ। ਪਰ ਚੋਪੜਾ ਜੀ, ਭਾਰਤੀ ਜਨਤਾ ਪਾਰਟੀ ਜਾਗਦੀ ਆ। ਭਾਰਤੀ ਜਨਤਾ ਪਾਰਟੀ ਸੰਵਿਧਾਨ ਦੀ ਰਾਖੀ ਵਾਸਤੇ ਤਨ ਮਨ ਧਨ ਦੇਣ ਨੂੰ ਤਿਆਰ ਆ। ਇਸ ਕਰਕੇ ਜਿਹੜੇ ਸਾਥੀ ਕੋਈ ਗਲਤਫਹਿਮੀ 'ਚ ਆ, ਉਹ ਵੀ ਛੱਡ ਦੇਣ ਗਲਤਫਹਿਮੀਆਂ। ਹਿੰਦੁਸਤਾਨ ਦੀ ਸਰਕਾਰ ਸ਼੍ਰੀਮਾਨ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਹੇਠਾਂ 100 ਤੇ 100 ਤੇ 100% ਸੁਰੱਖਿਅਤ ਹੈ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸਾਰਾ ਸੰਵਿਧਾਨ ਸੁਰੱਖਿਅਤ ਹੈ। ਗਲਤਫਹਿਮੀਆਂ ਫੈਲਾਈਆਂ ਜਾ ਰਹੀਆਂ ਅਨਪੜ੍ਹਾਂ ਵੱਲੋਂ, ਅਨਪੜ੍ਹਾਂ ਵੱਲੋਂ। ਤਾਂ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਆਇਆ, ਕਿਤੇ ਦੁਬਾਰਾ ਜੇ ਪੰਜਾਬ ਸਰਕਾਰ ਨੇ ਕੋਈ ਅਣਗਹਿਲੀ ਕੀਤੀ ਤਾਂ ਅਸੀਂ ਇਹ ਤਾਂ ਟ੍ਰੇਲਰ ਹੈ, ਟ੍ਰੇਲਰ, ਟ੍ਰੇਲਰ, ਵੱਡੀ ਪਿਕਚਰ ਥੋੜ੍ਹੇ ਦਿਨਾਂ ਤੱਕ ਬਣਾ ਕੇ ਇਹ ਪੰਜਾਬ ਸਰਕਾਰ ਨੂੰ ਦੱਸਾਂਗੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਆਪਣਾ ਖੰਡਨ ਕੀਤਾ ਮੂਰਤੀ ਦਾ, ਇਹ ਤੁਹਾਡੇ ਆਪਣੇ ਕਫਨ ਦੇ ਵਿੱਚ ਕਿੱਲ ਸਾਬਤ ਹੋਏਗੀ। ਪੰਜਾਬ ਸਰਕਾਰ ਜੀ, ਕਿਤੇ ਸੁੱਤੇ ਨਾ ਰਹੋ, ਦੁਨੀਆ ਜਾਗਦੀ ਹੈ, ਦਲਿਤ ਸਮਾਜ ਵੀ ਜਾਗਦਾ, ਉਹਦੇ ਨਾਲ ਸਹਿਯੋਗੀ ਵੀ ਜਾਗਦੇ ਆ। ਇਸ ਕਰਕੇ ਮੈਂ ਫਿਰ ਪੰਜਾਬ ਸਰਕਾਰ ਨੂੰ ਤਾੜਨਾ ਕਰਦਾ ਵੀ ਜਲਦੀ ਉਹ ਜਿਹੜਾ ਮੁਲਜ਼ਮ ਆ, ਉਹਦੇ ਤੇ ਐਕਸ਼ਨ ਲਿਆ ਜਾਵੇ ਤੇ ਪੰਜਾਬ ਦੇ ਸੂਝਵਾਨ ਨਾਗਰਿਕਾਂ ਨੂੰ, ਅਮਨ ਪਸੰਦ ਨਾਗਰਿਕਾਂ ਨੂੰ ਇਹ ਅਪੀਲ ਕਰਦਾ ਕਿ ਬਹਿਕਾਵੇ 'ਚ ਨਹੀਂ ਆਉਣਾ, ਬਹਿਕਾਵੇ 'ਚ ਨਹੀਂ ਆਉਣਾ। ਬੜੇ ਠੰਡੇ ਦਿਲ ਨਾਲ ਹਿੰਦੁਸਤਾਨ ਜਿਹੜਾ ਜਾਂ ਪੰਜਾਬ ਜਿਹੜਾ ਬਲਦੀ ਅੱਗ ਚੋਂ ਮਸਾਂ ਹੀ ਬਚਿਆ, ਉੱਧਰ ਨੂੰ ਪੰਜਾਬ ਨਾ ਜਾਵੇ। ਇਹਦੇ 'ਚ ਸਾਰੇ ਪੰਜਾਬੀਆਂ ਦਾ ਸਹਿਯੋਗ ਚਾਹੀਦਾ। ਜੈ ਭਾਰਤ।
ਪਾਲ ਸਿੰਘ ਪੰਜਗਰਾਈਂ, ਮੀਤ ਪ੍ਰਧਾਨ, ਪੰਜਾਬ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ।
ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜੇ ਆ ਵੱਖ-ਵੱਖ ਮੰਡਲਾਂ ਦੇ ਵਿੱਚ ਕੀਤਾ ਜਾ ਰਿਹਾ। ਉਸੇ ਪ੍ਰਤੀ ਅੱਜ ਕੋਟਕਪੂਰੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਮੰਡਲ ਪ੍ਰਧਾਨ ਕ੍ਰਿਸ਼ਨ ਰੰਗ ਜੀ ਦੀ ਅਗਵਾਈ ਦੇ ਵਿੱਚ ਇਹ ਅੱਜ ਰੋਸ ਪ੍ਰਦਰਸ਼ਨ ਜਿਹੜਾ ਇੱਥੇ ਕੀਤਾ ਗਿਆ ਤੇ ਮੰਗ ਕੀਤੀ ਕਿ ਜਿਹੜਾ ਪਰਸੋਂ ਜਿਹੜੀ ਘਟਨਾ ਵਾਪਰੀ ਆ ਅੰਮ੍ਰਿਤਸਰ ਵਿਖੇ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਿਹਨੇ ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਅਸੀਂ ਅੱਜ ਪੁਰਜ਼ੋਰ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ, ਕੇਂਦਰ ਸਰਕਾਰ ਤੋਂ ਵੀ ਕਿ ਉਹਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਪੰਜਾਬ ਸਰਕਾਰ ਨੇ ਅੱਜ ਮੈਂ ਸਮਝਦਾ ਐਡੀ ਵੱਡੀ ਨਲਾਇਕੀ ਆ ਕਿ ਬਹੁਤ ਸਾਰੀਆਂ ਘਟਨਾਵਾਂ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਜਿਹੜੇ ਉਹਦੇ ਜਿਹੜੇ ਸਟੈਚੂ ਨੂੰ ਤੋੜਨ ਦੀਆਂ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਵਾਪਰ ਰਹੀਆਂ ਤੇ ਇਹ ਪੰਜਾਬ ਸਰਕਾਰ ਦੀ ਮੈਂ ਕਹਿੰਦਾ ਨਲਾਇਕੀ ਵੀ ਆ, ਨਾਕਾਮੀ ਵੀ ਆ। ਅੱਜ ਤੱਕ ਜਿਹੜੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਤੇ ਇਹ ਨਹੀਂ ਹੋਣੀਆਂ ਚਾਹੀਦੀਆਂ। ਪੂਰੀ ਭਾਰਤੀ ਜਨਤਾ ਪਾਰਟੀ ਕੇਂਦਰ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਉਹਨਾਂ ਦਾ ਮਾਣ ਸਨਮਾਨ ਵੀ ਕਰਦੀ ਆ।
ਜਸਪਾਲ ਜੀ, ਤੁਸੀਂ ਅੱਜ ਜਿਹੜਾ ਇਹ ਪਾਰਕ ਦੇ ਆਏ ਸੀ ਸਟੈਚੂ ਤੇ ਮਾਲਾ ਪਾਉਣ ਤੇ ਇੱਥੇ ਰੋਸ ਪ੍ਰਦਰਸ਼ਨ ਕਰਨ, ਉਸ ਬਾਰੇ
ਪਾਰਕ ਦੇ ਵਿੱਚ ਆਏ ਸੀਗੇ, ਉਹਦੇ ਵਿੱਚ ਤੁਹਾਨੂੰ ਰੋਕਿਆ ਗਿਆ, ਕੀ ਕਾਰਨ ਹੈ?
ਸਾਡੀ ਪੂਰੀ ਪਾਰਟੀ ਦੇ ਸਾਰੇ ਜਿੰਨੇ ਆ ਸਾਡੇ ਲੀਡਰਸ਼ਿਪ ਬੈਠੀ ਆ, ਸਾਰੇ ਵਰਕਰ ਬੈਠੇ ਆ। ਅਸੀਂ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਹਾਰ ਪਾ ਕੇ ਉਹਦਾ ਮਾਣ ਸਨਮਾਨ ਕਰਨਾ ਚਾਹੁੰਦੇ ਸੀ, ਪਰ ਲੇਕਿਨ ਕੁਝ ਪੰਜਾਬ ਸਰਕਾਰ ਦੇ ਹੀ ਬੰਦੇ, ਪੰਜਾਬ ਆਮ ਆਦਮੀ ਦੇ ਬੰਦੇ ਇਸ ਪਾਰਕ ਦੇ ਵਿੱਚ ਇਸ ਸਟੈਚੂ ਦੇ ਕੋਲ ਕਬਜ਼ਾ ਕਰੀ ਬੈਠੇ ਆ, ਜਿਨ੍ਹਾਂ ਨੂੰ ਸਾਨੂੰ ਉਸ ਦਾ ਮਾਣ ਸਨਮਾਨ ਕਰਨ ਤੋਂ ਰੋਕਿਆ।
ਹੁਣ ਤੁਹਾਡੀ ਕੀ ਮੰਗ ਹੈ ਇਸ ਬਾਰੇ ਅੱਗੇ?
ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਕੇਂਦਰ ਤੋਂ ਵੀ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਡਾਕਟਰ ਭੀਮ ਰਾਓ ਅੰਬੇਦਕਰ ਸਾਰਿਆਂ ਦਾ ਸਾਂਝਾ ਸੰਵਿਧਾਨ ਜਿਨ੍ਹਾਂ ਨੇ ਲਿਖਿਆ, ਸਾਨੂੰ ਉਹਨਾਂ ਨੇ ਅਧਿਕਾਰ ਦਿੱਤੇ ਹਰ ਇੱਕ ਚੀਜ਼ ਦੇ, ਪਰ ਲੇਕਿਨ ਅੱਜ ਸਾਨੂੰ ਉਹਨਾਂ ਅਧਿਕਾਰਾਂ ਤੋਂ ਹੀ ਵਾਂਝੇ ਕਰਕੇ ਰੱਖਿਆ ਪੰਜਾਬ ਸਰਕਾਰ ਨੇ ਤੇ ਆਮ ਆਦਮੀ ਜਿਹੜੀ ਸਰਕਾਰ ਨੇ, ਤੇ ਉਹਨਾਂ ਦੇ ਕੁਝ ਬੰਦੇ ਜਿਹੜੇ ਉਸ ਸਟੈਚੂ ਤੇ ਇੱਥੇ ਜਿਹੜਾ ਕਬਜ਼ਾ ਕਰੀ ਬੈਠੇ ਆ, ਸਾਨੂੰ ਉਹਨਾਂ ਦਾ ਮਾਣ ਸਨਮਾਨ ਕਰਨ ਦੇ ਲਈ ਵੀ ਨਹੀਂ ਸਾਨੂੰ ਸਮਾਂ ਦੇ ਰਹੇ।
ਹੁਣ ਤੁਸੀਂ ਜਿਹੜਾ ਇੱਥੇ ਬੈਠੇ ਹੋ, ਇਹਦਾ ਕੀ ਕਾਰਨ ਹੈ ਔਰ ਕਿੰਨੀ ਦੇਰ ਤੱਕ?
ਅਸੀਂ ਪੰਜਾਬ ਸਰਕਾਰ ਦੇ ਖਿਲਾਫ ਇਹ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਬਹੁਤ ਵਾਪਰ ਰਹੀਆਂ ਤੇ ਅੱਜ ਪੂਰਾ ਦਲਿਤ ਸਮਾਜ ਪੰਜਾਬ ਦਾ ਭਾਰਤੀ ਜਨਤਾ ਪਾਰਟੀ ਦੇ ਨਾਲ ਖੜਾ, ਕਿਉਂਕਿ ਅਸੀਂ ਹਮੇਸ਼ਾ ਭਾਰਤੀ ਜਨਤਾ ਪਾਰਟੀ ਨੇ ਅੰਬੇਦਕਰ ਜੀ ਦਾ ਮਾਣ ਸਨਮਾਨ ਕੀਤਾ ਤੇ ਜਦੋਂ ਕਿ ਭਾਰਤ ਰਤਨ ਦਾ ਦੇਣ ਦਾ ਗੱਲ ਵੀ ਕਰਦੇ ਆ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਦਿੱਤਾ। ਅੱਜ ਉਹਨਾਂ ਦੇ ਸਬੰਧ ਦੇ ਵਿੱਚ ਪੰਜ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਥਾਵਾਂ ਬਣੀਆਂ, ਚਾਹੇ ਇੱਕ ਲੰਡਨ ਦੇ ਵਿੱਚ ਬਣੀ ਹੈ ਜਿੱਥੇ ਉਹਨਾਂ ਨੇ ਸਿੱਖਿਆ, ਉਹਨੂੰ ਸਿੱਖਿਆ ਭੂਮੀ ਸਥਾਨ ਦੇ ਕੇ ਪੂਰੇ ਪੰਜ ਸਥਾਨ ਬਣਾ ਕੇ ਉਹਨਾਂ ਨਿਰਮਾਣ ਕਰਵਾਇਆ ਕੇਂਦਰ ਸਰਕਾਰ ਨੇ, ਤੇ ਉਹਨਾਂ ਤੀਰਥ ਸਥਾਨ ਦਾ ਨਾਮ ਵੀ ਕੇਂਦਰ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਨੇ ਦਿੱਤਾ। ਤਾਂ ਵੱਡਾ ਮਾਣ ਸਨਮਾਨ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਕਰਦੀ ਹੈ ਡਾਕਟਰ ਭੀਮ ਰਾਓ ਅੰਬੇਦਕਰ।